ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। 2 ਕੁ ਦਿਨ ਪਹਿਲਾਂ ਇੱਕ ਕਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦਾ ਬਿਆਨ ਆਇਆ, ਬੜਾ ਘੈਂਟ ਜਿਹਾ ਬਿਆਨ। ਕੀ ਹੈ? "Being international student never a guarantee that you will become permanent resident." ਇਸ ਗੱਲ ਤੇ ਰੌਲਾ ਪੈ ਗਿਆ। ਹੁਣ ਇਸ ਗੱਲ ਤੇ ਰੌਲਾ ਪੈਣਾ ਹੀ ਸੀ, ਕਿਉਂਕਿ ਜਿਹੜਾ ਵੀ ਬਿਆਨ ਮਾਰਕ ਮਿਲਰ ਨੇ ਆਪਦੀ ਇੰਟਰਵਿਊ 'ਚ ਦਿੱਤਾ, ਉਹ ਸਹੀ ਦਿੱਤਾ। ਉਹਦਾ ਹੁਣ ਕਾਰਨ ਕੀ ਹੈ ਵੀ ਉਹਨਾਂ ਨੇ ਇਹ ਗੱਲ ਕਹੀ ਕਿਉਂ? ਕਿਉਂਕਿ ਜਿਹੜੇ ਸਟੂਡੈਂਟ ਵੀਜ਼ੇ ਵਾਲੇ ਹੈਗੇ ਆ ਆਪਣੇ ਭੈਣ ਭਰਾ, ਉਹਨਾਂ ਨੂੰ ਵੀ ਇਹ ਗੱਲ ਪਤਾ ਜਾਂ ਪਤਾ ਹੋਣੀ ਚਾਹੀਦੀ ਹੈ ਕਿ ਅਸੀਂ ਪੜ੍ਹਨ ਚੱਲੇ ਆ ਕਨੇਡਾ, ਪੜ੍ਹ ਕੇ ਅਸੀਂ ਵਾਪਸ ਆਵਾਂਗੇ। ਕੋਈ ਗਾਰੰਟੀ ਨਹੀਂ ਅਸੀਂ ਉੱਥੇ PR ਹੋਵਾਂਗੇ ਕਿ ਨਾ ਹੋਵਾਂਗੇ। ਇਹ ਵੀ ਕੋਈ ਗਾਰੰਟੀ ਨਹੀਂ ਵੀ ਸਾਨੂੰ ਉੱਥੇ ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਹੁਣ ਕੀ ਹੈ, ਜਦੋਂ ਇੱਥੋਂ ਆਪਣਾ ਭੈਣ ਭਰਾ ਪਲੱਸ 2 ਕਰ ਲੈਂਦੇ ਆ ਤਾਂ ਜਿਵੇਂ ਸੁਸਾਇਟੀ ਪ੍ਰੈਸ਼ਰ ਹੈ, ਘਰ ਦੇ ਕਹਿਣ ਲੱਗ ਜਾਂਦੇ ਆ ਵੀ ਯਾਰ ਤੂੰ ਵੀ ਕਰ ਲਾ ਕੁਛ, ਕਨੇਡਾ ਕਨੂਡਾ ਦਾ ਵੀਜ਼ਾ ਅਪਲਾਈ ਕਰ ਲਾ, ਫਲਾਨਿਆਂ ਦਾ ਜਵਾਕ ਚਲਾ ਗਿਆ, ਤੂੰ ਵੀ ਕਰ ਲਾ, ਤੂੰ ਇੱਥੇ ਕੀ ਕਰੇਗਾ, ਇੱਥੇ ਕੋਈ ਸਕੋਪ ਨਹੀਂਗਾ। ਉਦੋਂ ਫਿਰ ਜਵਾਕ ਸੋਚਦਾ ਵੀ ਮੈਂ ਵੀ ਕਨੇਡਾ ਜਾਵਾਂ। ਜਦੋਂ ਉਹ ਕਨੇਡਾ ਦਾ ਸੁਪਨਾ ਲੈ ਕੇ ਪਹੁੰਚਦਾ ਕਿਸੇ ਏਜੰਟ ਕੋਲੇ, ਆਈਲੈਟਸ ਕਰਦਾ, ਏਜੰਟ ਉਹਨੂੰ ਕਹਿੰਦਾ ਵੀ ਫਲਾਨਾ ਕਾਲਜ ਲੈ ਲਾ ਤੂੰ, ਫਲਾਨਾ ਸਿਟੀ ਲੈ ਲਾ ਤੂੰ, ਜਾਂ ਉਹ ਸਟੂਡੈਂਟ ਨੂੰ ਹੀ ਪਤਾ ਹੁੰਦਾ ਵੀ ਮੇਰੇ ਨਾਲ ਦਾ ਕਿੱਥੇ ਗਿਆ ਹਨਾ, ਵੀ ਮੈਂ ਫਲਾਨਾ ਸਿਟੀ ਲੈਣਾ, ਫਲਾਨਾ ਕਾਲਜ ਲੈਣਾ ਹੈਗਾ ਹਨਾ। ਫਿਰ ਸੁਪਨੇ ਅੱਗੇ ਜੁੜ ਜਾਂਦੇ ਆ ਵੀ ਮੈਂ ਉੱਥੇ ਜਾਊਂਗਾ, ਇੰਨੇ ਘੰਟੇ ਕੰਮ ਕਰੂੰਗਾ, ਵਧੀਆ ਗੱਡੀ ਲਊਂਗਾ, ਵਧੀਆ ਫੋਨ ਲਊਂਗਾ, ਫਿਰ ਮੈਂ ਉੱਥੇ ਪੱਕਾ ਹੋ ਜਾਊਂਗਾ, ਪੱਕਾ ਹੋਣ ਤੋਂ ਬਾਅਦ ਫਿਰ ਮੈਂ ਆਪਦੇ ਘਰਦਿਆਂ ਨੂੰ ਬੁਲਾਊਂਗਾ, ਫਿਰ ਘਰ ਦੇ ਆਉਣਗੇ, ਵਧੀਆ ਫਿਰ ਅਸੀਂ ਸਾਰਾ ਕੰਮ ਸੈੱਟ ਹੋ ਜਾਊਗਾ। ਪਰ ਮੈਂ ਤੁਹਾਨੂੰ ਇਹ ਗੱਲ ਪੁੱਛਦਾ ਵੀ ਜਦੋਂ ਤੁਸੀਂ SOP ਲਿਖਦੇ ਆ, ਸਟੇਟਮੈਂਟ ਆਫ ਪਰਪਸ ਜਿਹਨੂੰ ਕਹਿੰਦੇ ਆਪਾਂ, ਜਦੋਂ ਤੁਸੀਂ ਸਟੂਡੈਂਟ ਵੀਜ਼ਾ ਲਾਉਣੇ ਹੋ, ਉਹ SOP ਦੇ ਵਿੱਚ ਜਿਹੜੀ ਚੀਜ਼ਾਂ ਤੁਸੀਂ ਲਿਖਦੇ ਆ, ਕਦੇ ਆਪਦੇ ਮਾਂ-ਪਿਓ ਨੂੰ ਤੁਸੀਂ ਦੱਸੀਆਂ ਵੀ ਅਸੀਂ ਆਹ ਚੀਜ਼ਾਂ ਲਿਖੀਆਂ? ਹੁਣ ਮੈਂ ਤੁਹਾਨੂੰ ਦੱਸ ਵੀ ਦਿੰਨਾ ਵੀ ਉਹਦੇ ਤੁਸੀਂ ਲਿਖਦੇ ਕੀ ਆ। ਤੁਸੀਂ ਉਹਦੇ 'ਚ ਲਿਖਦੇ ਆ ਵੀ ਅਸੀਂ ਫਲਾਨੇ ਕਾਲਜ 'ਚ ਪੜ੍ਹਨ ਜਾ ਰਹੇ ਆ, ਫਲਾਨਾ ਅਸੀਂ ਕੋਰਸ ਲੈਣਾ, ਜਿਹੜਾ ਅਕਮੋਡੇਸ਼ਨ ਆ ਉਹ ਅਸੀਂ ਆਪਦੇ ਆਪ ਲੱਭਾਂਗੇ, ਸਾਰਾ ਕੁਝ ਆਪ, ਰਹਿਣ ਦਾ ਬੰਦੋਬਸਤ ਅਸੀਂ ਆਪ ਕਰਾਂਗੇ, ਪੜ੍ਹ ਕੇ ਅਸੀਂ ਵਾਪਸ ਪੰਜਾਬ ਆਵਾਂਗੇ ਜਾਂ ਪੜ੍ਹ ਕੇ ਅਸੀਂ ਵਾਪਸ ਉੱਥੇ ਆਵਾਂਗੇ ਜਿੱਥੋਂ ਅਸੀਂ ਜਾ ਰਹੇ ਹਾਂ ਪੜ੍ਹਨ ਕਨੇਡਾ। ਤਾਂ ਫਿਰ ਤੁਸੀਂ ਇਹ ਗੱਲਾਂ ਕਿਉਂ ਲੁਕਾਉਣੇ ਹੋ? ਕਿਉਂ ਆਪਦੇ ਮਾਪਿਓ ਨਾਲ ਨਹੀਂ ਸਾਂਝੀਆਂ ਕਰਦੇਗੇ? ਜਾਂ ਤਾਂ ਤੁਸੀਂ ਜਿੱਥੇ 35-40 ਲੱਖ ਘਰਦਿਆਂ ਦਾ ਲਵਾਉਣੇ ਵੀ ਆ ਤੇ ਉੱਥੇ ਆਪਦੇ ਮਾਪਿਓ ਨੂੰ ਇਹ ਵੀ ਦੱਸਿਆ ਕਰੋ ਵੀ ਉਹਦੇ ਵਿੱਚ ਅਸੀਂ ਇਹ ਲਿਖਿਆ, ਕਨੇਡਾ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਵੀ ਅਸੀਂ ਵਾਪਸ ਆਵਾਂਗੇ ਪੜ੍ਹ ਕੇ। ਜਦੋਂ ਉੱਥੇ ਤੁਹਾਨੂੰ ਕੰਮ ਨਹੀਂ ਮਿਲਦਾ ਜਾਂ ਤੁਸੀਂ ਉੱਥੇ ਪਰਮਾਨੈਂਟ ਰੈਜ਼ੀਡੈਂਟ ਨਹੀਂ ਹੁੰਦੇ, ਫਿਰ ਤੁਹਾਡੀਆਂ ਜਿਹੜੀਆਂ ਹੋਰ ਗੱਲਾਂ ਚੱਲ ਪੈਂਦੀਆਂ ਹਨਾ। ਉੱਥੇ ਕਿਤੇ ਨਾ ਕਿਤੇ ਆਪਾਂ ਕਨੇਡਾ ਦੇ ਸਿਸਟਮ ਨੂੰ ਬਲੇਮ ਕਰਦੇ ਹਾਂ। ਕਨੇਡਾ ਦੇ ਸਿਸਟਮ ਨੂੰ ਤਾਂ ਹੀ ਬਲੇਮ ਕਰੀਏ ਆਪਾਂ ਜੇ ਆਪਾਂ ਉੱਥੇ ਮੰਨ ਲਓ ਕੋਈ ਕਨੇਡਾ ਦੇ ਸਿਸਟਮ ਦੀ ਵਜ੍ਹਾ ਕਰਕੇ ਖਰਾਬ ਹੋ ਰਹੇ ਆ। ਹੁਣ ਸਟੂਡੈਂਟ ਦੇ ਕੇਸਾਂ ਦੇ ਵਿੱਚ ਕਿਹਦੀ ਵਜ੍ਹਾ ਕਰਕੇ ਖਰਾਬ ਹੋ ਰਹੇ ਆ? ਆਪਾਂ ਪਹਿਲਾਂ ਆਪਦੀ ਸੋਚ ਦੀ ਵਜ੍ਹਾ ਕਰਕੇ ਖਰਾਬ ਹੋ ਰਹੇ ਆ, ਫਿਰ ਆਪਾਂ ਸੁਸਾਇਟੀ ਪ੍ਰੈਸ਼ਰ ਦੀ ਵਜ੍ਹਾ ਕਰਕੇ ਖਰਾਬ ਹੋ ਰਹੇ ਆ, ਫਿਰ ਆਪਾਂ ਇਮੀਗ੍ਰੇਸ਼ਨ ਏਜੰਟਾਂ ਦੀ ਜਿਹੜੀ ਹੈਗੀ ਆ, ਕਹਿ ਲਓ ਵੀ ਤੁਹਾਡੇ ਤੇ ਥੋਪੇ ਹੋਏ ਜਿਹੜੇ ਇਮੈਜੀਨੇਸ਼ਨ ਆ, ਪ੍ਰੈਡਿਕਸ਼ਨ ਆ, ਉਹਦੇ ਕਰਕੇ ਦੁਖੀ ਹੋ ਰਹੇ ਆ। ਜਾਂ ਤਾਂ ਤੁਸੀਂ ਐਂ ਕਰ ਲਓ, ਘਰਦਿਆਂ ਦਾ 35 ਲੱਖ 40 ਲੱਖ ਜਿਹੜਾ ਤੁਸੀਂ ਲਵਾਉਣਾ ਹੈ, ਉਹ ਲਵਾ ਕੇ ਘਰਦਿਆਂ ਨੂੰ ਇਹ ਗੱਲ ਦੱਸੋ ਵੀ ਕਨੇਡਾ ਸਾਨੂੰ ਵਾਪਸ ਭੇਜ ਸਕਦੀ ਆ। ਫਿਰ ਮੈਨੂੰ ਨਹੀਂ ਲੱਗਦਾ ਤੁਹਾਡੇ ਘਰ ਦੇ ਐਗਰੀ ਹੋਣਗੇ ਵੀ ਤੂੰ ਜਾ ਭਾਈ, 35-40 ਲੱਖ ਰੁਪਈਆ ਤੇਰਾ ਲਾ ਦਿੰਨੇ ਆ ਤੇ ਤੂੰ ਜਾ ਕਨੇਡਾ ਹਨਾ ਪੜ੍ਹਨ ਤੇ ਪੜ੍ਹ ਕੇ ਆ ਜੀਂ ਵਾਪਸ। ਕੋਈ ਪੇਰੈਂਟਸ ਨਹੀਂ ਚਾਹੂਗਾ। ਤੇ ਮੈਨੂੰ ਲੱਗਦਾ ਵੀ 70% ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਬੱਚਾ ਜਦੋਂ SOP ਲਿਖਦਾ, ਉਹਦੇ 'ਚ ਲਿਖਦਾ ਕੀ ਆ, ਉਹਦੇ 'ਚ ਸੱਚਾਈ ਕੀ ਲਿਖਦਾ। ਤੇ ਬਹੁਤੇ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਵੀ ਸਾਡਾ ਜਵਾਕ ਜਦੋਂ ਸਟੱਡੀ ਪੂਰੀ ਹੋ ਗਈ, ਕਨੇਡਾ ਗਵਰਨਮੈਂਟ ਉਹਨੂੰ ਵਾਪਸ ਭੇਜ ਸਕਦੀ ਹੈ। ਹਮੇਸ਼ਾ ਇਹੀ ਦਿਮਾਗਾਂ 'ਚ ਚੱਲਦਾ ਵੀ ਸਾਡੇ ਜਵਾਕ ਉੱਥੇ ਜਾ ਕੇ ਪੱਕੇ ਹੋ ਜਾਣਗੇ, ਵੱਡੀਆਂ ਗੱਡੀਆਂ ਲੈ ਲੈਣਗੇ, ਘਰ ਲੈ ਲੈਣਗੇ। ਇਸ ਕਰਕੇ ਵਾਪਸ ਉਹੀ ਗੱਲ ਹਨਾ, ਜਿੱਥੇ ਆਪਾਂ ਘੁੰਮ ਘੁਮਾ ਕੇ ਆਉਣਾ ਚਾਹੁੰਦੇ ਆ ਵੀ ਭਾਈ ਪਲੱਸ 2 ਕਰ ਲਈ ਆ, ਇੱਥੇ ਗ੍ਰੈਜੂਏਸ਼ਨ ਕਰ ਲਓ, ਵਧੀਆ ਕੋਰਸ ਕਰ ਲਓ, ਇੱਥੇ ਡਾਕਟਰ ਬਣ ਜਾਓ, ਵਕੀਲ ਬਣ ਜਾਓ, IAS PCS ਅਫਸਰ ਬਣ ਜਾਓ, ਟੈਸਟਾਂ ਦੇ ਵਿੱਚ ਅਪੀਅਰ ਹੋ ਜਾਓ, ਦੰਦਾਂ ਦੇ ਡਾਕਟਰ ਬਣ ਜਾਓ, CA ਬਣ ਜਾਓ, ਬਹੁਤ ਕੁਛ ਆ ਯਾਰ, ਪਲੇਅਰ ਬਣ ਜਾਓ। ਇੱਥੇ ਇੱਕ ਵਾਰੀ ਟਰਾਈ ਕਰਕੇ ਦੇਖ ਲਓ। ਨਾ ਆਪਦੇ ਮਾਪਿਆਂ ਦਾ ਪੈਸਾ ਖਰਾਬ ਕਰੋ, ਨਾ ਇਹੋ ਜਿਹੇ ਤੁਸੀਂ ਰਾਹ 'ਤੇ ਚੱਲੋ, ਨਾ ਪੰਜਾਬ ਦੇ ਸਿਸਟਮ ਨੂੰ ਭੰਡੋ, ਜਿੱਥੇ ਤੁਸੀਂ ਕਹਿੰਦੇ ਆ ਸਾਡਾ ਇੱਥੇ ਪੰਜਾਬ 'ਚ ਭਵਿੱਖ ਹੈ ਨਹੀਂ, ਅਸੀਂ ਕੀ ਕਰੀਏ। ਪਹਿਲਾਂ ਭਵਿੱਖ ਬਣਾਉਣ ਜੋਗੇ ਤਾਂ ਬਣ ਜਾਓ, ਫਿਰ ਭਵਿੱਖ ਨੂੰ ਤੁਸੀਂ ਕਹਿ ਸਕਦੇ ਆ ਵੀ ਅਸੀਂ ਕੀ ਕਰੀਏ। ਪਹਿਲਾਂ ਭਵਿੱਖ ਬਣਾ ਲਓ, ਭਵਿੱਖ ਬਣਾ ਕੇ ਜੌਬ ਦੀ ਟਰਾਈ ਕਰ ਲਓ। ਜੇ ਜੌਬ ਨਹੀਂ ਮਿਲਦੀ, ਫਿਰ ਤੁਹਾਡੇ ਕੋਲੇ ਆਪਸ਼ਨ ਹੈਗੀ ਆ ਵੀ ਤੁਸੀਂ ਜਾਂ ਤਾਂ ਕਿਸੇ ਕੰਟਰੀ ਦੀ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰੋ, ਠੀਕ ਹੈ, ਜਾਂ ਤੁਸੀਂ ਕੋਈ ਹੋਰ ਤਰੀਕੇ ਨਾਲ ਬੀਇੰਗ ਸਟੂਡੈਂਟ ਜਾਣਾ। ਤੁਸੀਂ ਤੁਹਾਡੇ ਦਿਮਾਗ 'ਚ ਇਹ ਗੱਲ ਹੋਣੀ ਚਾਹੀਦੀ ਹੈ ਵੀ ਸਾਨੂੰ ਵਾਪਸ ਕੀਤਾ ਜਾ ਸਕਦਾ ਜਾਂ ਅਸੀਂ ਵਾਪਸ ਮੁੜ ਸਕਦੇ ਹਾਂ ਬਿਨਾਂ ਪਰਮਾਨੈਂਟ ਰੈਜ਼ੀਡੈਂਟ ਹੋਏ। ਸੋ ਇਸ ਕਰਕੇ ਆਪਾਂ ਕਿਤੇ ਨਾ ਕਿਤੇ ਪਹਿਲਾਂ ਆਪਦੀ ਗਲਤੀ ਮੰਨੀਏ ਹਨਾ। ਸਿਸਟਮ ਨੂੰ ਆਪਾਂ ਫਿਰ ਕਹਿ ਲਓ ਮਾੜਾ ਕਹਿ ਸਕਦੇ ਹਾਂ, ਪਹਿਲਾਂ ਆਪਦੇ ਅੰਦਰ ਝਾਤ ਮਾਰੀਏ ਵੀ ਆਪਾਂ ਹੁਣ। ਇੱਕ ਹੋਰ ਇੰਪੋਰਟੈਂਟ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਬਹੁਤੇ ਸਟੂਡੈਂਟ 70-80% ਇਹਨਾਂ ਨੂੰ ਪਤਾ ਹੀ ਨਹੀਂ, ਜ਼ਿੰਦਗੀ 'ਚ ਗੋਲ ਹੀ ਹੈ ਨਹੀਂ ਉਹਨਾਂ ਦਾ ਕੀ ਆ ਵੀ ਅਸੀਂ ਕਰਨ ਕੀ ਚੱਲੇ ਆ। ਪਲੱਸ 2 ਕਰ ਲਈ, ਆਈਲੈਟਸ ਕਰ ਲਿਆ, ਕਨੇਡਾ ਦਾ ਵੀਜ਼ਾ ਲਾ ਲਿਆ, ਅਮਰੀਕਾ ਦਾ ਵੀਜ਼ਾ ਲਾ ਲਿਆ, ਆਸਟ੍ਰੇਲੀਆ ਦਾ ਵੀਜ਼ਾ ਲਾ ਲਿਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਉੱਥੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਇਹ ਨਹੀਂ ਪਤਾ ਅਸੀਂ ਪੜ੍ਹਾਈ ਕਿਹੜੀ ਕਰਨੀ ਆ। ਜਿਹੜਾ ਕਿਤੇ ਕਿਸੇ ਨੇ ਸੁਜੈਸਟ ਕਰਤਾ, ਏਜੰਟ ਨੇ ਕਹਿਤਾ, ਉਹ ਕੋਰਸ ਲੈ ਲੈਣਾ। ਮੁੜ ਕੇ ਉੱਥੇ ਜਾ ਕੇ ਪੜ੍ਹਾਈ ਪੂਰੀ ਹੁੰਦੀ ਨਹੀਂ ਹੁੰਦੀ ਹੈ ਨਾ, ਇਹ ਬਾਅਦ ਦੀਆਂ ਗੱਲਾਂ। ਬਹੁਤੇ ਜਵਾਕ 80% ਨੂੰ ਇਹ ਨਹੀਂ ਪਤਾ ਵੀ ਸਾਡੀ ਜ਼ਿੰਦਗੀ ਦਾ ਗੋਲ ਕੀ ਆ, ਅਸੀਂ ਜ਼ਿੰਦਗੀ 'ਚ ਕਰਨਾ ਕੀ ਆ।
ਇਸ ਕਰਕੇ ਯਾਰ ਆਪਦੇ ਆਪ ਨੂੰ ਥੋੜ੍ਹਾ ਜਿਹਾ ਐਨਾਲਾਈਜ਼ ਜ਼ਰੂਰ ਕਰ ਲਓ ਕੋਈ ਵੀ ਡਿਸੀਜਨ ਲੈਣ ਤੋਂ। ਤੇ ਬਾਕੀ ਮੇਰੀਆਂ ਗੱਲਾਂ ਸਟ੍ਰੇਟ ਫਾਰਵਰਡ ਆ, ਕੌੜੀਆਂ ਵੀ ਬਹੁਤਿਆਂ ਨੂੰ ਕੌੜੀਆਂ ਲੱਗਦੀਆਂ ਹਨਾ। ਕਮੈਂਟ ਵੀ ਛੋਟੇ ਭੈਣ ਭਰਾ ਕਰਦੇ ਆ ਵੀ ਇਦਾਂ ਕਰਕੇ ਇਹਦੇ ਵੀਜ਼ੇ ਰਿਜੈਕਟ ਹੋ ਗਏ, ਠੀਕ ਹੈ, ਇਹਨੂੰ ਫਲਾਨੀ ਕੰਟਰੀ ਨੇ ਵੀਜ਼ਾ ਨਹੀਂ ਦਿੱਤਾ, ਇਹ ਤਾਂ ਕਰਕੇ ਨੈਗੇਟਿਵ ਬੋਲਦਾ। ਸਾਨੂੰ ਵੀਜ਼ਾ ਕੋਈ ਕੰਟਰੀ ਦੇਵੇ ਚਾਹੇ ਨਾ ਦੇਵੇ, ਅਸੀਂ ਵੈਲ ਐਸਟੈਬਲਿਸ਼ ਹੈਗੇ ਆ, ਅਸੀਂ ਆਪਦਾ ਵਧੀਆ ਸੋਹਣੀ ਜ਼ਿੰਦਗੀ ਇੱਥੇ ਜਿਉ ਰਹੇ ਆ, ਠੀਕ ਹੈ। ਤੇ ਕਹਿਣਾ ਨਹੀਂ ਚਾਹੁੰਦਾ ਮੈਂ, ਪਰ ਚਲੋ ਇਹੋ ਜਿਹੇ ਬੰਦਿਆਂ ਵਾਸਤੇ ਵੀ ਜਵਾਬ ਹੈ ਵੀ ਤੁਸੀਂ ਕਨੇਡਾ 'ਚ ਓਨਾ ਨਹੀਂ ਕਮਾ ਸਕਦੇ ਜਿੰਨਾ ਅਸੀਂ ਮਹੀਨੇ ਦਾ ਇੱਥੇ ਕਮਾਉਣੇ ਆ। ਤੁਸੀਂ ਸਾਰੀ ਜ਼ਿੰਦਗੀ ਤੁਹਾਡੇ ਜਵਾਕ ਉਹ ਮੋਟਰਸਾਈਕਲ ਅਫੋਰਡ ਨਹੀਂ ਕਰਦੇ ਜੋ ਮੈਂ ਇੱਥੇ ਕੀਤਾ ਵਾ। ਮੈਂ ਇਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਕਿਉਂਕਿ ਦੁਨਿਆਵੀ ਚੀਜ਼ਾਂ ਹਨਾ, ਆਪਾਂ ਇਹਨਾਂ 'ਚ ਵਿਸ਼ਵਾਸ ਨਹੀਂ ਰੱਖਦੇਗੇ, ਕਿਉਂਕਿ ਅੱਜ ਬੰਦਾ ਸਿਖਰ ਤੇ ਆ, ਕੱਲ੍ਹ ਨੂੰ ਫਰਸ਼ ਤੇ ਵੀ ਆ ਸਕਦਾ, ਇਹ ਗੱਲਾਂ ਮੈਟਰ ਨਹੀਂ ਕਰਦੀਆਂ। ਪਰ ਇਹੋ ਜਿਹੇ ਲੋਕ ਆ ਜਿਹੜੇ ਹਨਾ, ਜਿਹੜੇ ਕਹਿ ਲਓ ਵੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਹਨਾ ਅਸੀਂ ਬੋਲਣਾ ਕਿੱਥੋਂ ਆ ਜਾਂ ਕਿਵੇਂ ਕਮੈਂਟ ਕਰਨਾ, ਉਹ ਫਿਰ ਆਪਦੀ ਫਰਸਟ੍ਰੇਸ਼ਨ ਜਿਹੜੀ ਆ ਉਹ ਕਮੈਂਟਾਂ ਦੇ ਵਿੱਚ ਕੱਢਦੇ ਆ, ਇਹਨੂੰ ਤਾਂ ਵੀਜ਼ਾ ਨਹੀਂ ਦਿੱਤਾ। ਸਾਡੀ ਤਾਂ ਉਮਰ ਲੰਘ ਗਈ, ਸਾਨੂੰ ਕੋਈ ਵੀਜ਼ਾ ਦੇਵੇ ਨਾ ਨਾ ਦੇਵੇ ਸਾਨੂੰ ਡਜ਼ਨਟ ਮੈਟਰ, ਠੀਕ ਹੈ। ਅਸੀਂ ਆਪਦੀ ਜ਼ਿੰਦਗੀ 'ਚ ਜੋ ਕਰਨਾ ਸੀ, ਜੋ ਗੋਲ ਦੇਖੇ ਸੀ, ਅਸੀਂ ਗੋਲ ਪੂਰੇ ਕਰਤੇ, ਪੰਜਾਬ 'ਚ ਰਹਿ ਕੇ ਕੀਤੇ ਆ, ਨਾਲੇ ਸੋਹਣੀ ਜ਼ਿੰਦਗੀ ਜਿਉ ਰਹੇ ਆ ਤੇ ਕੋਈ ਰਿਗਰੈਟ ਨਹੀਂ ਲਾਈਫ 'ਚ। ਅਸੀਂ ਤਾਂ ਤੁਹਾਨੂੰ ਗਾਈਡ ਕਰਦੇ ਆ ਜਾਂ ਤੁਹਾਨੂੰ ਕੋਈ ਜਿਹੜਾ ਕੋਈ ਅਸੀਂ ਜ਼ਿੰਦਗੀ ਦਾ ਐਕਸਪੀਰੀਅੰਸ ਲਿਆ ਜਾਂ ਸਿਆਣੇ ਬੰਦੇ ਜਿਹੜੇ ਵੀ ਹੈਗੇ ਆ ਮੇਰੇ ਨਾਲ ਗੱਲਾਂ ਕਰਦੇ ਆ, ਆਪਦੇ ਵਿਚਾਰ ਸਾਂਝੇ ਕਰਦੇ ਆ, ਉਹਨਾਂ ਨੇ ਆਪਦੀ ਜ਼ਿੰਦਗੀ ਜਿਉਂ ਕੇ ਦੇਖ ਲਈ ਆ ਜਾਂ ਜ਼ਿੰਦਗੀ 'ਚੋਂ ਕੁਛ ਨਾ ਕੁਛ ਅਰਥ ਕੱਢ ਲਏ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਸ ਕਰਕੇ ਬਕਾਇਦਾ ਅਨਲੌਜੀਕਲ ਕਮੈਂਟ ਕਰਨ ਨਾਲੋਂ ਗੱਲ ਦੀ ਤਹਿ ਤੱਕ ਜਾਇਆ ਕਰੋ, ਤਹਿ ਜਾ ਕੇ ਉਹਦੇ ਤੇ ਵਰਕ ਕਰਿਆ ਕਰੋ, ਉਹਦੇ ਤੇ ਸਟੱਡੀ ਕਰਿਆ ਕਰੋ, ਰਿਸਰਚ ਕਰਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ। ਅੱਜ ਤਾਂ ਹੁਣ ਤੁਹਾਨੂੰ ਮੇਰੇ ਵਰਗੇ ਬੰਦੇ ਦੀਆਂ ਗੱਲਾਂ ਕੌੜੀਆਂ ਲੱਗਦੀਆਂ, ਪਰ 2, 4, 5 ਸਾਲਾਂ ਨੂੰ, 10 ਸਾਲਾਂ ਨੂੰ ਤੁਹਾਨੂੰ ਯਾਦ ਆਊਗਾ ਵੀ ਹਾਂ ਉਹ ਬੰਦਾ ਠੀਕ ਕਹਿੰਦਾ ਸੀ। ਇਸ ਕਰਕੇ ਭੈਣੋ ਤੇ ਭਰਾਵੋ, ਠੀਕ ਹੈ, ਅਸੀਂ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਕਿ ਤੁਸੀਂ ਵਧੀਆ ਗੋਲ ਜ਼ਿੰਦਗੀ 'ਚ ਲੈ ਕੇ ਚੱਲੋ, ਕਾਮਯਾਬ ਹੋਵੋ, ਤਕੜੇ ਅਹੁਦਿਆਂ ਤੇ ਪਹੁੰਚੋ, ਪੰਜਾਬ ਦੀ ਸੇਵਾ ਕਰੋ, ਪੰਜਾਬ ਦੇ ਲੋਕਾਂ ਦੀ ਸੇਵਾ ਕਰੋ, ਬਾਹਰ ਜਾਓ, ਪੈਸੇ ਕਮਾਓ, ਵਾਧੂ ਪੈਸੇ ਕਮਾ ਕੇ ਪੰਜਾਬ 'ਚ ਇਨਵੈਸਟ ਕਰੋ, ਸਾਨੂੰ ਬਹੁਤ ਖੁਸ਼ੀ ਹੋਊਗੀ। ਸਾਡੀਆਂ ਦੁਆਵਾਂ, ਸਾਡੀਆਂ ਬਲੈਸਿੰਗ ਤੁਹਾਡੇ ਨਾਲ ਆ। ਪਰ ਪਲੀਜ਼ ਅਨਲੌਜੀਕਲ ਕਮੈਂਟ ਨਾ ਕਰਿਆ ਕਰੋ, ਲੌਜੀਕਲ ਕਮੈਂਟ ਕਰਿਆ ਕਰੋ, ਕਿਸੇ ਤੇ ਸਾੜਾ ਨਾ ਕਰਿਆ ਕਰੋ, ਚੰਗੇ ਬਣੋ, ਚੰਗਾ ਤੁਹਾਡੇ ਨਾਲ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਵੀਡੀਓ ਦੇਖੀ, ਵੀਡੀਓ ਨੂੰ ਬਰਦਾਸ਼ਤ ਕੀਤਾ ਇੰਨਾ ਚਿਰ। ਬਾਕੀ ਜੇ ਕੋਈ ਗੱਲ ਉੱਦਾਂ ਦੀ ਕੋਈ ਕੌੜੀ ਮੇਰੇ ਤੋਂ ਬੋਲੀ ਗਈ ਹੋਵੇ ਤਾਂ ਮੈਂ ਸੌਰੀ ਫੀਲ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਜ਼ਰੂਰ ਇਸ ਤੇ ਵਰਕ ਕਰੋਗੇ। ਸਤਿ ਸ਼੍ਰੀ ਅਕਾਲ।